ਤਰਨਤਾਰਨ ਦੇ ਪਿੰਡ ਸਾਂਧਰਾ ਵਿੱਚ ਦੋ ਧਿਰਾਂ ਵਿੱਚ ਗੁੰਡਾਗਰਦੀ ਅਤੇ ਧਾਰਮਿਕ ਤਸਵੀਰਾਂ ਦੀ ਬੇਅਦਬੀ ਦੇ ਮਾਮਲੇ ਵਿੱਚ ਪੁਲਿਸ ਨੇ ਦੋ ਮੁਲਜ਼ਮਾਂ ਨੂੰ ਕਾਬੂ ਕੀਤਾ। ਉੱਥੇ ਹੀ ਕਈਆਂ ਤੇ ਮਾਮਲਾ ਵੀ ਦਰਜ ਕੀਤਾ ਗਿਆ ਹੈ। ਬੀਤੇ ਦਿਨੀ ਥਾਣਾ ਭਿੱਖੀਵਿੰਡ ਦੇ ਅਧੀਨ ਆਉਂਦੇ ਪਿੰਡ ਸਾਂਧਰਾ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ, ਜਿਸ ਦੀਆਂ ਤਸਵੀਰਾਂ ਵੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈਆਂ, ਜਿਸ ਵਿੱਚ ਛੋਟੇ ਬੱਚਿਆਂ ਦੀ ਲੜਾਈ ਨੂੰ ਲੈ ਕੇ ਦੋ ਧਿਰਾਂ ਦੇ ਦਰਮਿਆਨ ਟਕਰਾਅ ਇੰਨਾ ਵੱਧ ਗਿਆ ਕਿ ਦੋਹਾਂ ਧਿਰਾਂ ਵਿੱਚ ਇੱਕ ਦੂਜੇ ਦੇ ਘਰ ਤੇ ਹਮਲੇ ਕੀਤੇ, ਕੁਝ ਲੋਕ ਜ਼ਖਮੀ ਵੀ ਹੋਏ। ਇਸ ਸੰਬੰਧੀ ਕੁਝ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋਈਆਂ, ਜਿਸ ਵਿੱਚ ਘਰ ਦੀ ਭੰਨ ਤੋੜ ਕੀਤੀ ਜਾ ਰਹੀ ਹੈ ਤੇ ਧਾਰਮਿਕ ਤਸਵੀਰਾਂ ਦੀ ਬੇਅਦਬੀ ਹੁੰਦੀ ਵੀ ਸਾਫ਼ ਨਜ਼ਰ ਆ ਰਹੀ ਹੈ। ਇਸ ਸਬੰਧ ਵਿੱਚ ਡੀਐਸਪੀ ਪ੍ਰੀਤ ਇੰਦਰ ਸਿੰਘ ਭਿੱਖੀਵਿੰਡ ਨੇ ਅੱਜ Press Conference ਕਰਦੇ ਹੋਏ ਦੱਸਿਆ ਕਿ ਬੱਚਿਆਂ ਦੀ ਹੋਈ ਲੜਾਈ ਵਿੱਚ ਦੋ ਧਿਰਾਂ ਬਿੱਟੂ ਅਤੇ ਹਰਪਾਲ ਸਿੰਘ ਨੇ ਜਿੱਥੇ ਇੱਕ ਦੂਜੇ ਦੇ ਘਰਾਂ ਤੇ ਹਮਲੇ ਕੀਤੇ, ਉੱਥੇ ਹੀ ਧਾਰਮਿਕ ਤਸਵੀਰਾਂ ਦੀ ਬੇਅਦਬੀ ਵੀ ਕੀਤੀ ਗਈ, ਜਿਸ ਤੇ ਚੱਲਦਿਆਂ ਭਿੱਖੀਵਿੰਡ ਪੁਲਿਸ ਨੇ ਦੋਹਾਂ ਧਿਰਾਂ ਦੇ ਚਾਰ ਚਾਰ ਪੰਜ ਪੰਜ ਵਿਅਕਤੀਆਂ ਖਿਲਾਫ ਬਾਈ ਨੇਮ ਮਾਮਲਾ ਵੀ ਦਰਜ ਕੀਤਾ ਹੈ, ਜਦ ਕਈ ਅਣਪਛਾਤੇ ਵੀ ਇਸ ਕੇਸ ਵਿੱਚ ਨਾਮਜ਼ਦ ਕੀਤੇ ਗਏ ਹਨ। ਪੁਲਿਸ ਨੇ ਰਕੇਸ਼ਦੀਪ ਸਿੰਘ ਅਤੇ ਬਲਜੀਤ ਸਿੰਘ ਨਾਂ ਦੇ ਦੋ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਹੈ। ਬਾਕੀਆਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਬਾਕੀ ਤੁਸੀਂ ਖੁਦ ਸੁਣੋ ਡੀਐਸਪੀ ਪ੍ਰੀਤਇੰਦਰ ਸਿੰਘ ਭਿੱਖੀਵਿੰਡ ਦਾ ਕੀ ਹੈ ਕਹਿਣਾ।
ਸਰ, ਇੱਕ ਪਿੰਡ ਸਾਂਧਰੇ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਕੁਛ ਨਿਹੰਗ ਸਿੰਘ, ਕੁਛ ਸ਼ਰਾਰਤੀ ਅਨਸਰ ਜਿਹੜੀ ਭੰਨ ਤੋੜ ਕਰ ਰਹੇ। ਉੱਥੇ ਜਿੱਥੇ ਭੰਨ ਤੋੜ ਕੀਤੀ ਜਾ ਰਹੀ, ਉੱਥੇ ਸਰ ਅਹ ਜਿਹੜਾ ਧਾਰਮਿਕ ਭਾਵਨਾਵਾਂ ਨੂੰ ਠੇਸ ਵੀ ਪਹੁੰਚਾਈ ਜਾ ਰਹੀ। ਬਾਬਾ ਦੀਪ ਸਿੰਘ ਦੀ ਫੋਟੋ, ਅਹ ਸ਼ਿਵਜੀ ਮਹਾਰਾਜ ਦੀ ਫੋਟੋ ਦੀ ਜਿਹੜੀ ਆ ਬੇਅਦਬੀ ਕੀਤੀ ਗਈ। ਕੀ ਮਸਲਾ ਕੀ ਹੈ ਸਰ?
ਦੇਖੋ, ਇਹ ਅਹ, ਪਿੰਡ ਸਾਂਧਰੇ ਦਾ ਅਹ, ਜਿਹੜਾ ਸਾਰਾ ਵਾਕਿਆ ਹੈ, ਛੋਟੇ ਛੋਟੇ ਬੱਚਿਆਂ ਤੋਂ ਆਪਸ ਦੇ ਵਿੱਚ ਗੁਆਂਢੀ ਨੇ, ਛੋਟੇ ਬੱਚਿਆਂ ਤੋਂ ਮਾਮੂਲੀ ਝਗੜਾ ਹੋਇਆ, ਅਹ, ਜਿਸ ਨੂੰ ਜਿਹੜੇ ਬਿੱਟੂ ਦੇ ਅਹ, ਜਿਹੜਾ ਲੜਕਾ ਆ ਤੇ ਉਹਨਾਂ ਦਾ ਤੇ ਹਰਪਾਲ ਸਿੰਘ ਦੇ ਬੱਚਿਆਂ ਦਾ ਆਪਸ ਦੇ ਵਿੱਚ ਮਾਮੂਲੀ ਅਹ, ਜਿੱਦਾਂ ਬੱਚੇ ਖੇਡਦੇ ਖੇਡਦੇ ਲੜਦੇ, ਇਦਾਂ ਇਦਾਂ ਲੜੇ, ਉਹ ਇੱਕ ਦੂਜੇ ਨੂੰ ਉਲਾਂਭਾ ਦੇਣ ਚਲ ਗਏ, ਅਹ, ਜਿਸ ਤੋਂ ਇਹਨਾਂ ਦੀ ਗੱਲ ਗਾਲੀ ਗਲੋਚ ਤੋਂ ਵੱਧ ਗਈ ਤੇ ਜਿਹੜੀ ਜਗਦੀਪ ਪਾਰਟੀ ਆ, ਇਹਨਾਂ ਦੇ ਵਿੱਚੋਂ ਜਿਹੜਾ ਹਰਪਾਲ ਸਿੰਘ ਦੇ ਪਿਤਾ ਜੀ ਨੇ ਇੱਕ ਡਾਂਗ ਜਿਹੜੀ ਆ ਉਹ ਬਿੱਟੂ ਦੇ ਸਿਰ ਦੇ ਵਿੱਚ ਮਾਰੀ, ਜਿਹਦੇ ਨਾਲ ਉਹ ਉਹ ਜ਼ਖਮੀ ਹੋ ਗਿਆ। ਜ਼ਖਮੀ ਹੋਣ ਉਪਰੰਤ ਇਹਨਾਂ ਦਾ ਮਾਮੂਲੀ ਝਗੜਾ ਹੋਇਆ ਤੇ ਮੌਕੇ ਤੇ ਹਟੋ ਹਟਾਈ ਕਰਵਾ ਦਿੱਤੀ ਗਈ। ਗਾਲੀ ਗਲੋਚ ਦੇ ਵਧਣ ਕਰਕੇ ਅਹ, ਬਿੱਟੂ ਧਿਰ ਦੇ ਕੁਝ ਇੱਕ ਬੰਦਿਆਂ ਨੇ ਜਿਹੜੀ ਇੱਟੇ ਰੋੜੇ ਆ ਉਹ ਹਰਪਾਲ ਸਿੰਘ ਦੇ ਘਰੇ ਚਲਾਏ।
ਜਿਸ ਤੋਂ ਉਪਰੰਤ ਜਿਹੜੇ ਤੁਸੀਂ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ, ਜਿਹੜੇ ਦਸ ਬਾਰਾਂ ਬੰਦੇ ਜਾ ਕੇ ਤੇ ਬਿੱਟੂ ਦੇ ਘਰ ਦੇ ਉੱਤੇ ਤੇ ਉਹਦੇ ਭਰਾ ਦੇ ਘਰਾਂ ਦੇ ਉੱਤੇ ਜਿਹੜੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਦੇ ਨੇ, ਸਾਰੇ ਘਰ ਦੀ ਭੰਨ ਤੋੜ ਕਰਦੇ ਨੇ। ਭੰਨ ਤੋੜ ਕਰਦੇ ਕਰਦੇ ਇੰਨੇ ਗੁੱਸੇ ਦੇ ਵਿੱਚ ਪਾਗਲ ਹੋ ਕੇ ਕਿ ਉਹਨਾਂ ਨੇ ਜਿਹੜੀਆਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਫੋਟੋ ਤੇ ਵੀ ਦਾਤਰ ਮਾਰਿਆ, ਮੁੜ ਕੇ ਉਹਦੇ ਤੋਂ ਪੈਰ ਰੱਖ ਕੇ ਨਿਕਲੇ ਆ। ਇਸ ਸੰਦਰਭ ਦੇ ਵਿੱਚ ਜਿਹੜੀ ਆ ਜਦੋਂ ਇਹ ਇਨਫੋਰਮੇਸ਼ਨ ਥਾਣਾ ਭਿੱਖੀਵਿੰਡ ਤੋਂ ਪਤਾ ਲੱਗੀ ਤੇ ਅਸੀਂ ਜਿਹੜੀ ਆਪਣੇ ਵੱਲੋਂ ਦੋਵਾਂ ਧਿਰਾਂ ਦੇ ਉੱਤੇ ਜੋ ਜੋ ਉਹਨਾਂ ਨੇ ਜਿਹੜੀ ਗੈਰ ਕਾਨੂੰਨੀ ਗਤੀਵਿਧੀਆਂ ਕੀਤੀਆਂ ਸੀ, ਉਸ ਸੰਬੰਧੀ ਦੋਨਾਂ ਧਿਰਾਂ ਦੇ ਉੱਤੇ ਜਿਹੜਾ ਅਸੀਂ ਕੇਸ ਰਜਿਸਟਰ ਕਰ ਲਿਆ ਤੇ ਕੇਸ ਰਜਿਸਟਰ ਕਰਕੇ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ। ਸੋ ਅੱਜ ਜਿਹੜਾ ਰਕੇਸ਼ਦੀਪ ਸਿੰਘ ਤੇ ਬਲਜੀਤ ਸਿੰਘ ਜਿਹੜੇ ਵੀਡੀਓ ਦੇ ਵਿੱਚ ਘਰ ਦੇ ਅੰਦਰ ਭੰਨ ਤੋੜ ਕਰਦੇ ਨਜ਼ਰ ਆਉਂਦੇ, ਉਹਨਾਂ ਵਿੱਚ ਦੋ ਵਿਅਕਤੀਆਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਅੱਜ ਵੀ ਜਿਹੜੇ ਰੇਡ ਆ ਉਹ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਬੜੀ ਸਖਤੀ ਨਾਲ ਜਿਹੜੀਆਂ ਹੋਰ ਟੀਮਾਂ ਬਣਾ ਕੇ ਇਹਨਾਂ ਦੇ ਰੇਡ ਕੀਤੇ ਜਾ ਰਹੇ। ਘਰਾਂ ਤੋਂ ਜਿਹੜੇ ਸਾਰੇ ਵਿਅਕਤੀ ਨੇ ਉਹ ਘਰਾਂ ਨੂੰ ਬੂਹੇ ਮਾਰ ਕੇ, ਜਿੰਦਰੇ ਮਾਰ ਕੇ ਤੇ ਪਿੰਡ ਦੇ ਵਿੱਚੋਂ ਮਿਸਿੰਗ ਨੇ। ਸੋ ਇਹਨਾਂ ਨੂੰ ਅਸੀਂ ਜਲਦ ਦੇ ਆਧਾਰ ਤੇ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ। ਸੋ ਇਹ ਜਿਹੜਾ ਝਗੜਾ ਇਹ ਬੱਚਿਆਂ ਦਾ ਝਗੜਾ ਆ, ਨਾ ਕਿ ਕੋਈ ਧਾਰਮਿਕ ਝਗੜਾ ਆ। ਇਹ ਝਗੜਾ ਵਧਿਆ ਇਸ ਤਰੀਕੇ ਨਾਲ ਵੀ ਭੰਨ ਤੋੜ ਕਰਦੇ ਉਹਨਾਂ ਨੇ ਜਿਹੜੀ ਧੰਨ ਧੰਨ ਬਾਬਾ ਦੀਪ ਸਿੰਘ ਦੀ ਫੋਟੋ ਵੱਲ ਵੀ ਧਿਆਨ ਨਹੀਂ ਮਾਰਿਆ, ਕਿਉਂਕਿ ਉਹਨਾਂ ਦਾ ਜਿਹੜਾ ਗੁੱਸਾ ਆ ਉਹ ਦਿਮਾਗ ਤੇ ਚੜਿਆ ਸੀ। ਸੋ ਪੁਲਿਸ ਵੱਲੋਂ ਹੀ ਜਿਹੜੀ ਇਹਦੀ ਪਰਚਾ ਦਰਜ ਕੀਤਾ ਗਿਆ ਦੋਵਾਂ ਧਿਰਾਂ ਦੇ ਉੱਤੇ, ਗ੍ਰਿਫਤਾਰੀ ਵਾਸਤੇ ਜਿਹੜੇ ਰੇਡ ਕੀਤੇ ਜਾ ਰਹੇ ਨੇ। ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਬਾਕੀ ਜਿਹੜੇ ਰਹਿੰਦੇ ਦੋਸ਼ੀ ਆ ਉਹਨਾਂ ਨੂੰ ਵੀ ਅਸੀਂ ਜਲਦ ਗ੍ਰਿਫਤਾਰ ਕਰ ਲਵਾਂਗੇ।
ਦੋ ਦੋਵਾਂ ਧਿਰਾਂ ਦੇ ਸਰ ਕਿੰਨੇ ਜਿਹੜੇ ਵਿਅਕਤੀ ਨੇ ਜਿਨ੍ਹਾਂ ਤੇ ਪਰਚੇ?
ਦੇਖੋ, ਜਿੰਨੇ ਕੁ ਵੀਡੀਓ ਮੁਤਾਬਕ ਅਸੀਂ ਤਸਦੀਕ ਕਰ ਕਰ ਸਕੇ ਤੇ ਚਾਰ ਚਾਰ ਪੰਜ ਪੰਜ ਵਿਅਕਤੀਆਂ ਦੇ ਉੱਤੇ ਬਾਈ ਨੇ ਤੇ ਜਿਹੜੇ ਬਾਕੀ ਨੇ ਅਨਨੋਨ ਅੱਠ ਅੱਠ ਦਸ ਦਸ ਬੰਦਿਆਂ ਦੇ ਖਿਲਾਫ ਅਸੀਂ ਜਿਹੜਾ ਕੇਸ ਜਿਹੜਾ ਉਹ ਰਜਿਸਟਰ ਕਰ ਲਿਆ। ਇਹਦੇ ਚ ਬਕਾਇਦਾ ਚਾਰ ਸੌ ਅਠਾਨਵੇਂ ਬੀ ਐਨ ਐਸ ਵੀ ਲੱਗੀ ਆ। ਜਿਹੜਾ F I R F I R number ਤੇਤੀ ਹੈਗੀ ਆ, ਇੱਕ ਸੌ ਪੰਦਰਾਂ ਦੋ, ਇੱਕ ਸੌ ਚੁਰਾਨਵੇਂ ਦੋ, ਇੱਕ ਸੌ ਇਕਾਨਵੇਂ ਤਿੰਨ, ਇੱਕ ਸੌ ਨੱਬੇ ਤੇ ਦੋ ਸੌ ਅਠਾਨਵੇਂ ਬੀ ਐਨ ਐਸ ਜਿਹੜਾ ਇਹਦੇ ਤਹਿਤ ਜਿਹੜਾ ਪਰਚਾ ਦਰਜ ਕਰ ਲਿਆ। ਸੋ ਇਹਦੇ ਵਿੱਚ ਇਹਨਾਂ ਦੀਆਂ ਸਟੇਟਮੈਂਟਾਂ ਵੀ ਲਿਖੀਆਂ ਜਾਣਗੀਆਂ ਦੋਵਾਂ ਤਰ੍ਹਾਂ ਦੀਆਂ, ਕਿਉਂਕਿ ਜਿਹੜੀ ਹੈ ਇਨਫੋਰਮੇਸ਼ਨ ਬੇਸ ਦੇ ਉੱਤੇ ਪੁਲਿਸ ਵੱਲੋਂ ਕੇਸ ਰਜਿਸਟਰ ਕੀਤਾ ਗਿਆ। ਇਹਨਾਂ ਦੀਆਂ ਜਿਹੜੀਆਂ ਜਿਹੜੀਆਂ ਇਹਨਾਂ ਦੀਆਂ ਸੱਟਾਂ ਨੇ ਜਾਂ ਕੁਝ ਇਹਨਾਂ ਦੇ ਜਿਹੜੇ ਆਪਸੀ ਝਗੜੇ ਦੌਰਾਨ ਲੱਗੇ ਨੇ, ਉਹਦਾ ਜਿਹੜਾ ਮੈਡੀਕਲ ਕਰਾ ਕੇ ਇਹਦੀ ਫਰਦਰ ਹੋਰ ਪ੍ਰੋਸੀਡਿੰਗ ਕਰਕੇ ਤੇ ਇਹਨੂੰ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਊ।
ਅਜਿਹੇ ਦੇ ਵਿੱਚ ਸਰ ਸ਼ਰਾਰਤੀ ਅਨਸਰ ਕਾਫੀ ਜਿਹੜਾ ਆ ਪ੍ਰਭਾਵਿਤ ਹੋ ਕੇ ਇੱਕ ਦੂਜੇ ਨਾਲ ਚੱਲ ਜਾਂਦੇ, ਕੀ ਤਾੜਨਾ ਕਰਨਾ ਚਾਹੋਗੇ?
ਦੇਖੋ, ਹੁਣ ਮੁਕੱਦਮਾ ਦਰਜ ਹੋ ਗਿਆ, ਗੁੱਸੇ ਦੇ ਵਿੱਚ ਕਰ ਵੀ ਬੈਠੇ। ਮੈਂ ਇੱਕ ਹੋਰ ਵੀ ਵੀਡੀਓ ਵੇਖ ਰਿਹਾ ਸੀ ਜਿਹਦੇ ਵਿੱਚ ਬਾਣੇ ਵਾਲੇ ਨਿਹੰਗ ਸਿੰਘ ਜਿਨ੍ਹਾਂ ਨੇ ਅਹ, ਮ- ਮਹਾਰਾਜ ਦੇ ਸਰੂਪ ਦੀ ਬੇਅਦਬੀ ਕੀਤੀ ਆ, ਆਪ ਹੀ ਮਾਫੀਆਂ ਮੰਗ ਰਹੇ ਨੇ। ਗੁੱਸੇ ਦੇ ਵਿੱਚ ਮਹਾਰਾਜ ਦਾ ਸਰੂਪ ਪਾ ਕੇ ਬੰਦਿਆਂ ਨੂੰ ਹੱਲਾਸ਼ੇਰੀ ਦੇ ਕੇ ਪਹਿਲਾਂ ਅਗਲੇ ਦੇ ਘਰ ਭੇਜਦੇ ਨੇ, ਜਦੋਂ ਅ, ਸਰੂਪ ਦੀ ਬੇਅਦਬੀ ਹੁੰਦੀ ਆ ਤੇ ਆਪ ਹੀ ਮਾਫੀਆਂ ਮੰਗਦੇ ਨੇ। ਅ, ਮੈਂ ਇੱਥੇ ਤਾੜਨਾ ਇਹੋ ਕਰਦਾ ਕਿ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਂਦਾ। ਜਿਹੜਾ ਵੀ ਕੋਈ ਇਦਾਂ ਦਾ ਅ, ਵਾਧਾ ਕਰਦਾ ਹੈ, ਭਾਵੇਂ ਕਈ ਪੰਚਾਇਤਕ ਤੌਰ ਤੇ ਕਹਿੰਦੇ ਵੀ ਅਸੀਂ ਰਾਜ਼ੀਨਾਮਾ ਕਰਾ ਦਾਂਗੇ, ਅਸੀਂ ਪੁਲਿਸ ਵੱਲੋਂ ਇਹਨਾਂ ਦੇ ਖਿਲਾਫ ਜਿਹੜੀ ਇਨਫੋਰਮੇਸ਼ਨ ਬੇਸ ਤੇ ਪਰਚਾ ਦਰਜ ਕਰ ਰਹੇ ਹਾਂ। ਇਹ ਵੀ ਪਰਚਾ ਜਿਹੜਾ ਪੁਲਿਸ ਵੱਲੋਂ ਹੀ ਦਰਜ ਕੀਤਾ ਗਿਆ ਤੇ ਗੈਰ ਕਾਨੂੰਨੀ ਕੰਮ ਦਾ ਅੰਤ ਜਿਹੜਾ ਵਾ ਉਹ ਅਦਾਲਤ ਦੇ ਵਿੱਚ ਕਾਨੂੰਨ ਅਨੁਸਾਰ ਹੋਵੇਗਾ।